ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਆ ਕਿ SGPC ਦੀਆਂ ਚੋਣਾਂ ਹੈ ਕੀ, ਇਹ ਕੰਸੈਪਟ ਕੀ ਆ, ਕਿੱਥੇ ਬਣਦੀਆਂ, ਕਿਵੇਂ ਬਣਦੀਆਂ, ਵੋਟ ਪਾਉਣੀ ਕਿੱਥੇ ਆ, ਵੋਟ ਦਾ ਅਧਿਕਾਰ ਕਿਹਨੂੰ ਆ।
ਗੁਰਦੁਆਰੇ ਸਾਹਿਬ ਦਾ ਪ੍ਰਬੰਧ ਲੈਣ ਵਾਸਤੇ ਨਾ ਸਿੱਖਾਂ ਨੇ ਬੜੀ ਘਾਲਣਾ ਘਾਲੀ ਹੈ, ਬੜੀਆਂ ਸ਼ਹੀਦੀਆਂ ਹੋਈਆਂ ਨੇ।
ਹੂੰ
ਤੁਸੀਂ ਯਾਦ ਕਰਿਓ ਜੈਤੋ ਦਾ ਮੋਰਚਾ, ਜਿੱਥੇ ਕਿੰਨੇ ਸਿੰਘਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ, ਨਨਕਾਣਾ ਸਾਹਿਬ ਦਾ ਸਾਕਾ, ਗੁਰੂ ਕਾ ਬਾਗ ਮੋਰਚਾ, ਇਹ ਸਾਰੇ ਕਾਹਦੇ ਵਾਸਤੇ ਮੋਰਚੇ ਹੋਏ ਸਨ?
ਹੂੰ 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 ਗੁਰੂ ਕੇ ਬਾਗ ਦਾ ਮੋਰਚਾ, ਹਾਂਜੀ।
ਗੁਰਦੁਆਰੇ ਸਾਹਿਬ ਦੀ ਜਿਹੜੇ ਪ੍ਰਬੰਧ ਹੈ ਆਪਣੇ ਹੱਥਾਂ ਤੱਕ ਲੈਣ ਵਾਸਤੇ।
ਹੂੰ
ਇੱਕ ਸਿੱਖ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ ਏ ਕਿ ਸਿੱਖ ਗੁਰਦੁਆਰਿਆਂ ਦੀ ਜਿਹੜੀ ਸੇਵਾ ਸੰਭਾਲ ਉਹ ਸਾਡੇ ਹੱਥਾਂ ਦੇ ਵਿੱਚ ਆਵੇ।
ਕਿ ਜੇਕਰ ਸਿੱਖ VOTING ਨਹੀਂ ਕਰਦੇ, ਕੋਈ ਚੰਗਾ ਆਗੂ ਨਹੀਂ ਸਾਹਮਣੇ ਆਉਂਦਾ, ਤਾਂ ਕਿਤੇ ਨਾ ਕਿਤੇ ਸਾਡੇ darbar sahib ਦਾ ਜੋ ਪ੍ਰਬੰਧ ਹੈ, ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਹੈ, ਉਹ ਸੈਂਟਰ ਸਰਕਾਰ ਦੇ ਹੱਥ ਵਿੱਚ ਵੀ ਜਾ ਸਕਦਾ ਆ।
ਹਾਂਜੀ ਹਾਂਜੀ।
ਅਤੇ ਫਿਰ ਜੇਕਰ ਇਹ ਸਾਰਾ ਪ੍ਰਬੰਧ ਸੈਂਟਰ ਸਰਕਾਰ ਦੇ ਹੱਥ ਚੱਲ ਜੂਗਾ ਤਾਂ ਅਸੀਂ ਵੀ ਜਾਣਦੇ ਹਾਂ ਕਿ ਕੀ ਹਸ਼ਰ ਹੋਣ ਵਾਲਾ ਫਿਰ ਜਾਂ ਕੀ ਹਾਲਾਤ ਬਣਨ ਵਾਲੇ ਨੇ। ਮੈਨੂੰ ਲੱਗਦਾ 2011 ਤੋਂ ਬਾਅਦ VOTING ਹੋਈ ਨਹੀਂ ਆ, ਸਿਰਫ ਉਹ ਅੰਦਰ ਆਪਣੇ ਹੀ ਬੰਦੇ ਬੈਠਦੇ ਆ।
ਨਹੀਂ ਹੋਈ VOTING।
ਤੇਜਾ ਸਿੰਘ ਸਮੁੰਦਰੀ ਹਾਲ ਦਾ ਜ਼ਿਕਰ ਆਉਂਦਾ ਸ਼ਾਇਦ, ਹੈ ਨਾ?
ਹਾਂਜੀ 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 ਹਾਂਜੀ।
ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਆਪਣੇ ਉਹਨਾਂ ਦੇ ਬੰਦੇ ਬੈਠਦੇ ਆ, ਆਪਣੀ ਮਰਜ਼ੀ ਨਾਲ ਇੱਕ ਪ੍ਰਧਾਨ ਚੁਣ ਲੈਂਦੇ ਆ, ਫਿਰ ਉਹ ਪ੍ਰਧਾਨ ਸਾਹਿਬ ਫਿਰ ਪ੍ਰਧਾਨਗੀ ਹੀ ਕਰਦੇ ਆ। ਆਪਾਂ ਹੁਣ ਦੇਖਦੇ ਹਾਂ ਕਿ SGPC ਦੀਆਂ ਚੋਣਾਂ ਦਾ ਬਹੁਤ ਰੌਲਾ ਚੱਲ ਰਿਹਾ ਹੈ ਨਾ ਜੀ, ਕਿ SGPC ਦੀਆਂ ਚੋਣਾਂ ਹੋ ਰਹੀਆਂ ਨੇ, ਬਹੁਤ ਸਮੇਂ ਤੋਂ ਲੋਕਾਂ ਨੇ VOTING ਹੀ ਨਹੀਂ ਕੀਤੀ, ਜਿਹਦਾ ਕਰਕੇ ਆਪਾਂ ਨੂੰ ਇੱਕ ਚੰਗਾ ਆਗੂ ਵੀ ਨਹੀਂ ਮਿਲ ਪਾ ਰਿਹਾ, ਹੈ ਨਾ।
ਹੂੰ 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 ਹੂੰ
ਆਪਣਾ ਜਿਹੜਾ ਪ੍ਰਬੰਧ ਆ ਕਹਿ ਲਈਏ ਆਪਣੇ ਗੁਰਦੁਆਰਿਆਂ ਦਾ ਜਾਂ ਆਪਣੇ darbar sahib ਦਾ, ਸ਼ਾਇਦ ਬਹੁਤੇ ਵਧੀਆ ਹੱਥਾਂ 'ਚ ਨਹੀਂ ਹੈ ਇਸ ਟਾਈਮ, ਹੈ ਨਾ। ਉਹਦੇ ਲਈ ਹੁਣ ਬਹੁਤ ਉੱਚੇ ਪੱਧਰ 'ਤੇ ਇੱਕ ਨਾਅਰਾ ਉੱਠ ਰਿਹਾ ਜੀ, ਸਾਨੂੰ VOTING ਕਰਨੀ ਚਾਹੀਦੀ, ਸਾਨੂੰ ਵੋਟ ਬਣਾਉਣੀ ਚਾਹੀਦੀ ਆ, SGPC ਦੀਆਂ ਚੋਣਾਂ ਸਾਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਤਾਂ ਕਿ ਜਿਹੜਾ ਪ੍ਰਬੰਧ ਹੈ ਚੰਗੇ ਹੱਥਾਂ 'ਚ ਜਾ ਸਕੇ, ਠੀਕ ਹੈ।
ਹੂੰ ਹੂੰ।
ਪਰ ਮੇਰੇ ਕੋਲ ਸਵਾਲ ਸੀ ਕਿ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਆ ਕਿ SGPC ਦੀਆਂ ਚੋਣਾਂ ਹੈ ਕੀ, ਇਹ ਕੰਸੈਪਟ ਕੀ ਆ, ਕਿੱਥੇ ਬਣਦੀਆਂ, ਕਿਵੇਂ ਬਣਦੀਆਂ, ਵੋਟ ਪਾਉਣੀ ਕਿੱਥੇ ਆ, ਵੋਟ ਦਾ ਅਧਿਕਾਰ ਕਿਹਨੂੰ ਆ। ਮੈਂ ਚਾਹੁੰਦਾ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਤਾਂ ਜੋ ਸਾਡੇ ਜਿਹੜੇ ਵਿਊਅਰਸ ਨੇ ਜਿੰਨੇ ਵੀ ਦੇਖ ਸਕਣ, ਹੈ ਨਾ, ਅੱਗੇ ਤੋਂ ਅੱਗੇ ਜਾਣਕਾਰੀ ਜਾਵੇ ਉਹਨਾਂ ਤੱਕ ਅਤੇ ਲੋਕ ਆਪਣਾ ਯੋਗਦਾਨ ਜਿਹੜਾ ਆ ਇਸ ਚੋਣਾਂ ਦੇ ਵਿੱਚ ਵੀ ਪਾ ਸਕਣ।
ਮੈਂ ਸਟਾਰਟਿੰਗ ਤੋਂ ਬੇਨਤੀ ਕਰਨਾ ਚਾਹਾਂਗੀ ਕਿ ਦੇਖੋ, ਜਦੋਂ ਆਪਣੇ ਗੁਰਦੁਆਰੇ ਸਾਹਿਬ ਦੇ ਵਿੱਚ ਜਿਹੜਾ ਉਹਨਾਂ ਦਾ ਪ੍ਰਬੰਧ ਕੌਣ ਚਲਾਉਂਦਾ ਸੀ? ਅੰਗਰੇਜ਼ਾਂ ਦੇ ਟਾਈਮ ਮਹੰਤ ਬੈਠੇ ਸਨ, ਜਿਨ੍ਹਾਂ ਦਾ ਜੀਵਨ ਚੰਗਾ ਨਹੀਂ ਸੀ।
ਹੂੰ ਹੂੰ ਹੂੰ
ਉਹ ਗੁਰਦੁਆਰੇ ਸਾਹਿਬ ਦੇ ਵਿੱਚ ਬਹਿ ਕੇ ਕੁਕਰਮ ਕਰਦੇ ਸਨ, ਸ਼ਰਾਬਾਂ ਪੀਤੀਆਂ ਜਾਂਦੀਆਂ ਸਨ। ਅਤੇ ਉਸ ਸਮੇਂ ਜਿਵੇਂ ਇੱਕ ਨਵੰਬਰ 1920 ਈਸਵੀ ਨੂੰ ਇਹ ਜੋ SGPC committee ਹੈ ਉਹ ਹੋਂਦ ਵਿੱਚ ਆਈ, ਅਤੇ ਉਦੋਂ ਜਿਹੜੇ ਸਿੱਖ ਇਕੱਠੇ ਹੋਏ, ਮੇਨ ਕਾਰਨ ਕੀ ਸੀ ਕਿ ਇਹ ਗੁਰਦੁਆਰਿਆਂ ਦਾ ਪ੍ਰਬੰਧ ਸਾਡੇ ਹੱਥੀਂ ਆਵੇ, ਅਸੀਂ ਆਪ ਸੇਵਾ ਕਰੀਏ।
ਹੂੰ ਹੂੰ
ਅਤੇ ਮੈਂ ਕਈ ਵਾਰੀ ਇਹ ਵੀ ਬੇਨਤੀ ਕਰਦੀ ਹੁੰਦੀ ਹਾਂ ਕਿ ਦੇਖੋ, ਗੁਰਦੁਆਰੇ ਸਾਹਿਬ ਦਾ ਪ੍ਰਬੰਧ ਲੈਣ ਵਾਸਤੇ ਨਾ ਸਿੱਖਾਂ ਨੇ ਬੜੀ ਘਾਲਣਾ ਘਾਲੀ ਹੈ, ਬੜੀਆਂ ਸ਼ਹੀਦੀਆਂ ਹੋਈਆਂ ਨੇ।
ਹੂੰ
ਤੁਸੀਂ ਯਾਦ ਕਰਿਓ ਜੈਤੋ ਦਾ ਮੋਰਚਾ, ਜਿੱਥੇ ਕਿੰਨੇ ਸਿੰਘਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ, ਨਨਕਾਣਾ ਸਾਹਿਬ ਦਾ ਸਾਕਾ, ਗੁਰੂ ਕਾ ਬਾਗ ਮੋਰਚਾ, ਇਹ ਸਾਰੇ ਕਾਹਦੇ ਵਾਸਤੇ ਮੋਰਚੇ ਹੋਏ ਸਨ?
ਹੂੰ ਹੂੰ ਹੂੰ। ਗੁਰੂ ਕੇ ਬਾਗ ਦਾ ਮੋਰਚਾ, ਹਾਂਜੀ।
ਗੁਰਦੁਆਰੇ ਸਾਹਿਬ ਦੀ ਜਿਹੜੀ ਪ੍ਰਬੰਧ ਹੈ ਆਪਣੇ ਹੱਥਾਂ ਤੱਕ ਲੈਣ ਵਾਸਤੇ।
ਹੂੰ
ਤੇ ਜਦੋਂ ਮੈਂ ਕਈ ਵਾਰੀ ਸੰਗਤ ਦੇ ਸਨਮੁਖ ਇਹ ਬੇਨਤੀ ਕਰਦੀ ਹੁੰਦੀ ਕਿ ਜਦੋਂ ਤੁਸੀਂ ਗੁਰਦੁਆਰੇ ਸਾਹਿਬ ਬੈਠੇ ਹੋ ਨਾ ਤੇ ਸਤ ਸੰਗਤ ਕਰ ਰਹੇ ਹੋ, ਤੇ ਆਪਣੇ ਆਪ 'ਚ ਵੱਡੇ ਭਾਗਾਂ ਵਾਲੇ ਆਪਣੇ ਆਪ ਨੂੰ ਸਮਝਿਆ ਕਰੋ ਕਿ ਅਸੀਂ ਗੁਰੂ ਸਾਹਿਬ ਜੀ ਦੇ ਕੋਲ ਬੈਠੇ ਹਾਂ, ਸੰਗਤ ਕਰ ਰਹੇ ਹਾਂ, ਕਿਉਂਕਿ ਇਹ ਸਮਾਂ ਲੈਣ ਵਾਸਤੇ ਸਿੱਖਾਂ ਨੇ ਬੜੀ ਘਾਲਣਾ ਘਾਲੀ, ਬੜੀਆਂ ਸ਼ਹੀਦੀਆਂ ਹੋਈਆਂ, ਬੜੀਆਂ ਸ਼ਹਾਦਤਾਂ ਹੋਈਆਂ ਨੇ।
ਹੂੰ ਹੂੰ ਹੂੰ।
ਹੁਣ ਜਿਵੇਂ ਤੁਸੀਂ ਵੋਟ ਦੀ ਗੱਲ ਕੀਤੀ ਹੈ ਕਿ ਉਦੋਂ ਫਿਰ 1925 ਈਸਵੀ ਨੂੰ ਯਾਨੀ ਕਿ ਇਹ ਵੋਟਾਂ ਪਾਈਆਂ ਗਈਆਂ ਸਨ। ਜਿਹੜੀਆਂ ਇਹ ਵੋਟਾਂ ਨੇ ਨਾ, ਇਹ ਵੋਟਾਂ ਸੈਂਟਰ ਸਰਕਾਰ ਦੇ ਅਧੀਨ ਪਾਈਆਂ ਜਾਂਦੀਆਂ ਨੇ। ਸਟੇਟ ਸਰਕਾਰ ਦਾ ਵੀ ਇੱਥੇ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਕਿਉਂਕਿ ਅੱਜ ਸਾਡੇ ਜਿਵੇਂ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ ਆਖਿਆ ਸੀ ਕਿ ਵੋਟਾਂ ਬਣਾਈਆਂ ਜਾਣ। ਜੇ ਆਪਾਂ ਵੋਟਾਂ ਬਣਾਉਣ ਦੀ ਗੱਲ ਕੀਤੀ ਜਾਵੇ, ਜਿਹੜੇ BLOs ਦਫ਼ਤਰ ਨੇ ਨਾ, ਉੱਥੇ ਜਾ ਕੇ ਆਪਾਂ ਵੋਟਾਂ ਬਣਾ ਸਕਦੇ ਹਾਂ। ਉੱਥੇ ਆਪਣਾ ਜਿਹੜਾ ਫੋਰਮ ਹੈ ਉਹ ਫਿਲ ਕਰ ਸਕਦੇ ਹਾਂ। ਕੋਈ ਵੀ ਬਾਲਗ ਵਿਅਕਤੀ ਉੱਥੇ ਜਾ ਕੇ ਜਿਹੜਾ ਕੇਸਾਧਾਰੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਗੁਰੂ ਸਮਝਦਾ ਹੈ, ਗੁਰੂ ਮੰਨਦਾ ਹੈ, ਉਹ ਜਾ ਕੇ ਵੋਟ ਬਣਾ ਸਕਦਾ ਹੈ, ਉੱਥੇ ਆਪਣੇ ਫੋਰਮ ਫਿਲ ਕਰ ਸਕਦਾ ਹੈ।
ਗੁਰੂ ਮੰਨਦਾ ਹੈ, ਹਾਂਜੀ। ਠੀਕ ਹੈ ਜੀ।
ਵੈਸੇ ਤਾਂ ਇਹਨਾਂ ਦੀ ਡਿਊਟੀ ਹੈ ਕਿ ਘਰ ਘਰ ਜਾ ਕੇ ਇਹ ਜਾ ਕੇ ਵੋਟ ਬਣਾਉਣ ਹਰੇਕ ਦੀ, ਬਟ ਜੇ ਕੋਈ ਨਹੀਂ ਪਹੁੰਚ ਸਕਿਆ ਤਾਂ ਮੈਂ ਇੱਥੇ ਬੇਨਤੀ ਕਰਨਾ ਚਾਹੁੰਦੀ ਸਾਰੀ ਸੰਗਤ ਦੇ ਸਨਮੁਖ ਕਿ ਜਿਹੜੇ ਇੱਕ ਸਿੱਖ ਸੰਗਤ ਹੈ ਕਿ ਆਪਾਂ ਇਹ ਵੋਟ ਜ਼ਰੂਰ ਬਣਾਈਏ, ਕਿਉਂਕਿ ਲੋੜ ਹੈ।
ਠੀਕ ਹੈ ਜੀ। ਹੂੰ
ਸਾਨੂੰ ਪਤਾ ਲੱਗੇ ਕਿ ਸਾਡੇ ਗੁਰਦੁਆਰੇ ਦੀ ਸਾਂਭ ਸੰਭਾਲ ਕੌਣ ਕਰ ਸਕਦਾ ਸਹੀ ਢੰਗ ਦੇ ਨਾਲ, ਕਿਉਂਕਿ ਆਪਾਂ ਵੋਟ ਦਾ ਅਧਿਕਾਰ ਤਾਂ ਹੀ ਯੂਜ਼ ਸਹੀ ਢੰਗ ਦੇ ਨਾਲ ਕਰ ਸਕਦੇ ਹਾਂ ਨਾ, ਵਰਤ ਸਕਦੇ ਹਾਂ।
ਹੂੰ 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 ਹੂੰ।
ਸੋ ਬੇਨਤੀ ਹੈ ਕਿ ਤੁਸੀਂ ਜਾਓ ਦਫ਼ਤਰ ਤੇ ਲਾਸਟ ਡੇਟ ਸ਼ਾਇਦ ਮੇਰੇ ਹਿਸਾਬ ਨਾਲ 16 ਸਤੰਬਰ ਹੈ ਕਿ 16 ਸਤੰਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਜਾ ਕੇ ਇਹ ਵੋਟ ਬਣਾਓ।
ਆਪਣੀ ਵੋਟ ਬਣਾ ਲੈਣ।
ਹਾਂਜੀ
ਉਡੀਕ ਨਾ ਕਰਨ ਕਿ ਕੋਈ ਤੁਹਾਡੇ ਘਰ ਆ ਕੇ ਤੁਹਾਡੀ ਵੋਟ ਬਣਾ ਕੇ ਦੇਊਗਾ, ਆਪ ਹੀ ਹੱਲਾ ਮਾਰਨਾ ਪੈਂਦਾ ਤੁਹਾਨੂੰ।
ਹਾਂਜੀ ਹਾਂਜੀ, ਕਿ ਆਪਣੀ ਜ਼ਿੰਮੇਵਾਰੀ ਸਮਝੀਏ। ਇੱਕ ਸਿੱਖ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖ ਗੁਰਦੁਆਰਿਆਂ ਦੀ ਜਿਹੜੀ ਸੇਵਾ ਸੰਭਾਲ ਉਹ ਸਾਡੇ ਹੱਥਾਂ ਦੇ ਵਿੱਚ ਆਵੇ, ਭਾਵ ਉਸ ਹੱਥ ਦੇ ਵਿੱਚ ਜਾਵੇ ਜਿਸ ਹੱਥ ਤੋਂ ਸਾਨੂੰ ਪਤਾ ਲੱਗਦਾ ਕਿ ਇਹਨੇ ਗੁਰੂ ਦੀ ਹੋਰ ਕਿਰਪਾ ਦੇ ਨਾਲ ਗੁਰੂ ਦੇ ਹੁਕਮ ਨੂੰ ਪਹਿਲ ਦੇ ਆਧਾਰ 'ਤੇ ਮੰਨਣਾ ਹੈ ਅਤੇ ਗੁਰੂ ਦੇ ਹੁਕਮ ਨੂੰ ਹੀ ਅੱਗੇ ਵਰਤਣਾ ਹੈ।
ਹੂੰ। ਕੋਈ ਚੰਗਾ ਆਗੂ ਸਾਡੇ ਸਾਹਮਣੇ ਆਵੇ।
ਹਾਂਜੀ, ਚੰਗਾ ਆਗੂ।
ਠੀਕ ਹੈ ਜੀ।
ਹਾਂਜੀ
ਹਾਂ, ਨਹੀਂ ਤਾਂ ਸੁਣਨ 'ਚ ਵੀ ਆਇਆ ਕਿ ਜੇਕਰ ਮੰਨ ਲਓ ਸਿੱਖ VOTING ਨਹੀਂ ਕਰਦੇ, ਮੈਂ ਅਲਰਟ ਕਰ ਦੇਣਾ ਚਾਹੁੰਦਾ ਇਸ ਪੋਡਕਾਸਟ ਦੇ ਜ਼ਰੀਏ ਕਿ ਜੇਕਰ ਸਿੱਖ VOTING ਨਹੀਂ ਕਰਦੇ, ਕੋਈ ਚੰਗਾ ਆਗੂ ਨਹੀਂ ਸਾਹਮਣੇ ਆਉਂਦਾ, ਤਾਂ ਕਿਤੇ ਨਾ ਕਿਤੇ ਸਾਡੇ darbar sahib ਦਾ ਜੋ ਪ੍ਰਬੰਧ ਹੈ, ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਹੈ, ਉਹ ਸੈਂਟਰ ਸਰਕਾਰ ਦੇ ਹੱਥ ਵਿੱਚ ਵੀ ਜਾ ਸਕਦਾ ਹੈ।
ਹਾਂਜੀ ਹਾਂਜੀ
ਅਤੇ ਫਿਰ ਜੇਕਰ ਇਹ ਸਾਰਾ ਪ੍ਰਬੰਧ ਸੈਂਟਰ ਸਰਕਾਰ ਦੇ ਹੱਥ ਚੱਲ ਜੂਗਾ ਤਾਂ ਅਸੀਂ ਵੀ ਜਾਣਦੇ ਹਾਂ ਕਿ ਕੀ ਹਸ਼ਰ ਹੋਣ ਵਾਲਾ ਫਿਰ ਜਾਂ ਕੀ ਹਾਲਾਤ ਬਣਨ ਵਾਲੇ ਨੇ।
ਹਾਂਜੀ, ਤਾਂਹੀਓ ਨਾ ਜ਼ਿੰਮੇਵਾਰੀ ਸਾਡੀ ਬਣਦੀ ਹੈ ਕਿ ਅਸੀਂ ਸਹੀ ਆਗੂ ਨੂੰ ਚੁਣੀਏ, ਸਾਨੂੰ ਪਤਾ ਲੱਗੇ ਕਿਹੜਾ ਆਗੂ ਸਹੀ ਹੈ, ਉਹਨੂੰ ਅਸੀਂ ਵੋਟ ਪਾਈਏ, ਤਾਂ ਹੀ ਅਸੀਂ ਵਰਤ ਸਕਦੇ ਹਾਂ ਆਪਣੀ ਵੋਟ ਨੂੰ, ਪਹਿਲਾਂ ਵੋਟ ਤੇ ਬਣਾਈਏ, ਕਿਉਂਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਕਿਸੇ ਦੀ ਵੋਟ ਬਣੀ ਨਹੀਂ, ਪਤਾ ਹੀ ਨਹੀਂ ਇਹਨਾਂ ਨੂੰ ਕਿ ਵੋਟ ਕਦੋਂ ਬਣਨੀ।
ਹਾਂ। ਉਹ ਲੋਕਾਂ ਨੂੰ ਪਤਾ ਹੀ ਨਹੀਂ, ਮੁੱਦਾ ਇਹੀ ਆ ਨਾ।
ਕਿਉਂਕਿ ਹਾਂਜੀ, ਕਿਉਂਕਿ 10 ਸਾਲ ਹੋ ਗਏ ਮੇਰੇ ਹਿਸਾਬ ਨਾਲ ਕਿ ਜਨਰਲ ਵੋਟਾਂ ਹੋਈਆਂ ਹੀ ਨਹੀਂ, ਪਈਆਂ ਹੀ ਨਹੀਂ।
ਉਹੀ ਤੁਸੀਂ 2011 ਦੀ ਗੱਲ ਕੀਤੀ ਹੈ ਨਾ, ਮੈਨੂੰ ਲੱਗਦਾ 2011 ਤੋਂ ਬਾਅਦ VOTING ਹੋਈ ਨਹੀਂ ਆ।
ਹਾਂਜੀ ਹਾਂਜੀ, ਨਹੀਂ ਹੋਈ VOTING।
ਸਿਰਫ ਉਹ ਅੰਦਰ ਆਪਣੇ ਹੀ ਬੰਦੇ ਬੈਠਦੇ ਆ। ਤੇਜਾ ਸਿੰਘ ਸਮੁੰਦਰੀ ਹਾਲ ਦਾ ਜ਼ਿਕਰ ਆਉਂਦਾ ਸ਼ਾਇਦ ਹੈ ਨਾ।
ਹਾਂਜੀ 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 ਹਾਂਜੀ,
ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਆਪਣੇ ਉਹਨਾਂ ਦੇ ਬੰਦੇ ਬੈਠਦੇ ਆ, ਆਪਣੀ ਮਰਜ਼ੀ ਨਾਲ ਇੱਕ ਪ੍ਰਧਾਨ ਚੁਣ ਲੈਂਦੇ ਆ, ਫਿਰ ਉਹ ਪ੍ਰਧਾਨ ਸਾਹਿਬ ਫਿਰ ਪ੍ਰਧਾਨਗੀ ਹੀ ਕਰਦੇ ਆ। ਬਾਕੀ ਚਲੋ।
ਯਾਨੀ ਕਿ ਸਾਲ ਬਾਅਦ ਯਾਨੀ ਕਿ ਹੁੰਦਾ ਵਾ, ਪ੍ਰਧਾਨ ਚੁਣਿਆ ਜਾਂਦਾ ਹੈ, ਪਰ ਉਹ ਜਨਰਲ ਵੋਟਾਂ ਨਹੀਂ ਹੋਈਆਂ।
ਹੂੰ ਹੂੰ।
ਜਨਰਲ ਵੋਟਾਂ ਦੀ ਹੁਣ ਹੋ ਰਹੀਆਂ ਨੇ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਮੈਂਬਰ ਚੁਣਨ। ਮੈਂਬਰ ਕਿਹੜੇ ਖੜ੍ਹੇ ਕਰ ਸਕਦੇ ਨੇ, ਮੈਂ ਵੀ ਬੇਨਤੀ ਕਰਦਾ ਵਾਂ, ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਵੇਂ ਆਪਣੇ ਸਿੱਖ ਜਥੇਬੰਦੀਆਂ ਜਿਹੜੇ ਸਿੱਖ ਧਰਮ ਦੇ ਨਾਲ ਰਿਲੇਟਡ ਨੇ, ਉਹ ਆਪਣੇ ਮੈਂਬਰ ਖੜ੍ਹੇ ਕਰਦੀਆਂ ਨੇ ਹਰੇਕ ਬਲਾਕ ਦੇ ਵਿੱਚ।
ਹਾਂਜੀ। ਜਿਵੇਂ ਜਿਵੇਂ ਕੁਛ ਜਥੇਬੰਦੀਆਂ ਜਿਵੇਂ।
ਜਿਵੇਂ ਆਪਾਂ ਕਈ ਨਾਮ ਲੈ ਲਓ, shiromni gurudwara ਪ੍ਰਬੰਧਕ ਕਮੇਟੀ amritsar, ਸਰਦਾਰ ਮਾਨ ਸਿੰਘ ਜੀ ਦੀ, ਉਹਨਾਂ ਦੀ, ਹਾਂ ਸਿਮਰਨਜੀਤ ਸਿੰਘ ਮਾਨ ਜੀ ਦੀ, ਉਹਨਾਂ ਦੀ ਕਮੇਟੀ ਹੈ, ਜਿਸ ਤਰ੍ਹਾਂ ਜਥੇਬੰਦੀ ਆ।
ਹੂੰ। ਸਿਮਰਨਜੀਤ ਸਿੰਘ ਮਾਨ।
ਕੋਈ ਹੋਰ ਵੀ
ਦਮਦਮੀ ਟਕਸਾਲ।
ਹੋ ਸਕਦਾ ਹੈ ਜਿਨ੍ਹਾਂ ਨੇ ਖੜ੍ਹਾ ਕਰਨਾ ਹੋਵੇ, ਭਾਵ ਜਥੇਬੰਦੀਆਂ, ਸਿੱਖ ਜਥੇਬੰਦੀਆਂ ਆਪਣਾ ਮੈਂਬਰ ਖੜ੍ਹਾ ਕਰ ਦੇਣ ਅਤੇ ਹਰੇਕ ਬਲਾਕ ਦੇ ਵਿੱਚ ਮੈਂਬਰ ਖੜ੍ਹਾ ਹੋਵੇਗਾ, ਉਹਨੂੰ ਵੋਟ ਪਾਈ ਜਾਵੇਗੀ।
ਹਾਂ।
ਜਿਹੜਾ ਮੈਂਬਰ ਜਿੱਤ ਗਿਆ ਉਹ ਫਿਰ ਜਿਵੇਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜੇ ਮੈਂਬਰ ਹੋਣਗੇ ਉਹ ਪ੍ਰਧਾਨ ਦੀ ਚੋਣ ਕਰ ਸਕਣਗੇ।
ਠੀਕ ਹੈ ਜੀ।
ਇਸ ਤਰ੍ਹਾਂ ਹੋਏਗੀ ਪ੍ਰਧਾਨ ਦੀ ਚੋਣ।
ਠੀਕ ਹੈ। ਸੋ ਬੇਨਤੀ ਹੈ ਜੀ, ਇਸ ਪੋਡਕਾਸਟ ਦੇ ਜ਼ਰੀਏ ਆਪਾਂ ਆਪਣੇ ਅਧਿਕਾਰ ਨੂੰ ਪਛਾਣੀਏ, ਵੋਟ ਬਣਾਈਏ, ਵੋਟ ਪਾਈਏ ਅਤੇ ਆਪਣੇ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਹੈ, ਆਪਣੇ darbar sahib ਦਾ ਪ੍ਰਬੰਧ ਆ, ਕਿਸੇ ਸੂਝਵਾਨ ਸੱਜਣ ਦੇ ਹੱਥ 'ਚ ਆਵੇ, ਕੋਈ ਚੰਗਾ ਸਾਨੂੰ ਆਗੂ ਮਿਲੇ ਅਤੇ ਸਾਡੇ ਜੋ ਪ੍ਰਬੰਧ ਆ, ਸਾਨੂੰ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਮਿਲਣ ਸਾਨੂੰ, ਪ੍ਰਧਾਨ ਮਿਲਣ ਸਾਨੂੰ, ਜੋ ਸਾਡੀ ਕੌਮ ਨੂੰ ਚੰਗੀ ਸੇਧ ਦੇਣ ਅਤੇ ਸਾਡੇ ਜਿਹੜੇ ਮਸਲੇ ਨੇ ਉਹਨਾਂ ਦਾ ਹੱਲ ਹੋ ਸਕੇ।
ਹਾਂਜੀ।
ਵੋਟਾਂ ਦੇ ਨਾਲ ਜੇ ਸਹੀ ਆਗੂ ਚੁਣਿਆ ਜਾਊਗਾ ਨਾ, ਤਾਂ ਮੈਨੂੰ ਲੱਗਦਾ ਹਾਲਾਤ ਸੁਧਰ ਸਕਦੇ ਆ।
ਹੂੰ ਹੂੰ
ਸਾਡੇ ਕੋਲ ਸ਼ਾਇਦ ਕਿਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਆਗੂ ਆ ਜੇ, ਜਿਹਨੂੰ ਬੇਸ਼ੱਕ ਇੱਕ ਮੁਸਲਮਾਨ ਕੋਲ ਕੁਰਾਨ ਲੈ ਕੇ ਆਉਂਦਾ, ਬੇਸ਼ੱਕ ਉਹਨਾਂ ਨੂੰ ਕੁਰਾਨ ਦੀ ਸਮਝ ਨਹੀਂ ਆ, ਬੇਸ਼ੱਕ ਕੁਰਾਨ ਉਹਨਾਂ ਦੇ ਧਰਮ ਦਾ ਜਿਹੜਾ ਧਾਰਮਿਕ ਗ੍ਰੰਥ ਨਹੀਂ ਆ, ਪਰ ਫਿਰ ਵੀ ਜੇ ਕੋਈ ਮੁਸਲਮਾਨ ਉਹਨਾਂ ਕੋਲ ਕੁਰਾਨ ਲੈ ਕੇ ਆਇਆ ਸੀ ਨਾ ਲਿਖ ਕੇ, ਕਹਿੰਦੇ ਕੁਰਾਨ ਦੇ ਬਦਲੇ ਭਾਰ ਜਿੰਨਾ ਮੈਂ ਤੁਹਾਨੂੰ ਸੋਨਾ ਦਊਂਗਾ, ਠੀਕ ਹੈ ਨਾ, ਜੇ ਤੁਸੀਂ ਲਿਖੀ ਆ।
ਹੂੰ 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 ਹੂੰ
ਅਤੇ ਜਿਹੜਾ ਮਹਾਰਾਜਾ ਕਿਸੇ ਬੇਗਾਨੇ ਧਰਮ ਦੇ ਧਾਰਮਿਕ ਗ੍ਰੰਥ ਦੀ ਇੰਨੀ ਕਦਰ ਕਰ ਸਕਦਾ, ਉਹ ਆਪਣੇ ਧਾਰਮਿਕ ਬੰਦਿਆਂ ਦੀ ਜਾਂ ਆਪਣੇ ਲੋਕਾਂ ਦੀ ਕਿੰਨੀ ਕਦਰ ਕਰੂਗਾ ਜੇ ਸਾਡੇ ਕੋਲ ਉਹਦੇ ਵਰਗਾ ਕੋਈ ਆਗੂ ਆ ਜੇ।
ਉਹੀ
ਅਤੇ ਉਹਦੇ ਵਾਸਤੇ ਮਤਲਬ ਵੋਟ ਪਾਉਣੀ ਬਹੁਤ ਜ਼ਰੂਰੀ ਹੈ ਸਾਨੂੰ।
ਜਿਹੜਾ ਧਰਮੀ ਬੰਦਾ ਹੈ ਨਾ, ਉਹ ਕਿਸੇ ਨਾਲ ਵਿਤਕਰਾ ਕਰਦਾ ਹੀ ਨਹੀਂ।
ਹੂੰ
ਉਹ ਬਿਲਕੁਲ ਕਿਸੇ ਨਾਲ ਵਿਤਕਰਾ ਨਹੀਂ ਕਰੇਗਾ। ਪਖੰਡ ਦੇ ਖਿਲਾਫ ਹੋਏਗਾ, ਪਰ ਉਹ ਕਿਸੇ ਨਾਲ ਵਿਤਕਰਾ ਨਹੀਂ ਕਰੇਗਾ ਕਿ ਆਹ ਧਰਮ ਮਾੜਾ ਹੈ ਜਾਂ ਉਹ ਧਰਮ ਮਾੜਾ ਹੈ। ਉਹ ਹਮੇਸ਼ਾ ਆਪਣੇ ਧਰਮ ਨੂੰ ਪਿਆਰ ਸਤਿਕਾਰ ਦੇਵੇਗਾ, ਦੂਸਰੇ ਧਰਮ ਦਾ ਸਤਿਕਾਰ ਕਰੇਗਾ।
ਹੂੰ ਹੂੰ
ਸੋ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸਿਖਾਇਆ। ਸੋ ਇਹ ਲੋੜ ਹੈ ਕਿ ਅਸੀਂ ਆਪਣੇ ਪ੍ਰਚਾਰਕਾਂ ਨੂੰ ਸਾਂਭੀਏ, ਆਪਣੇ ਗ੍ਰੰਥੀ ਸਾਹਿਬਾਨਾਂ ਨੂੰ ਸਾਂਭੀਏ, ਹਰ ਇੱਕ ਉਹ ਬੱਚੇ ਨੂੰ ਸਾਂਭ ਲਈਏ ਕਿ ਜਿਹੜਾ ਗੁਰਬਾਣੀ ਦੇ ਨਾਲ ਜੁੜਿਆ ਹੈ।
ਹੂੰ। ਜੁੜਿਆ।
ਹਾਂਜੀ।